ਬਸ।
ਚਲਾਓ ਤੁਸੀਂ ਵੀ।
ਬਾਕੀ ਤੇ ਕੰਮ ਨਵਾਂ ਬਣ ਜਾਂਦਾ, ਪਰ ਇਹ ਜਿਹੜੀ ਹੈ ਨਾ ਮਿੱਟੀ, ਇਹ ਮੱਥੇ ਤੇ ਲਾਉਣ ਵਾਲੀ ਆ। ਇਹ ਮੱਥੇ ਲਾਓ ਆਪਣੇ। ਇਹਦੇ ਵਿੱਚ ਇਤਿਹਾਸ ਲੁਕਿਆ। ਇਹਨਾਂ ਇੱਟਾਂ ਨੇ ਸਭ ਕੁਝ ਵੇਖਿਆ। ਜਦੋਂ ਲਾ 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 ਮੱਚ ਗਈ ਹੋਣੀ ਆ ਪੂਰੇ ਆਨੰਦਪੁਰ ਸਾਹਿਬ ਵਿੱਚ, ਗੁਰੂ ਸਾਹਿਬ ਨੇ ਛੱਡਣ ਦਾ ਫੈਸਲਾ ਕੀਤਾ ਹੋਣਾ, ਤੇ ਇਹਨਾਂ ਇੱਟਾਂ ਨੇ ਸਭ ਕੁਝ ਵੇਖਿਆ, ਇਹਨਾਂ ਪੌੜੀਆਂ ਨੇ ਸਭ ਕੁਝ ਵੇਖਿਆ। ਹੁਣ ਜੀ ਪਵਿੱਤਰ ਬਾਉਲੀ ਸਾਹਿਬ ਦੇ ਦਰਸ਼ਨ ਕਰੀਏ ਜੀ। 132 ਪੌੜੀਆਂ, ਪੌੜੀਆਂ 132 ਆ। ਲਓ ਜੀ, ਤਾਜ਼ੀ ਤੇ ਨਵੀਂ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਆਪਾਂ ਜਾ ਰਹੇ ਹਾਂ ਜੀ ਸ਼੍ਰੀ ਆਨੰਦਪੁਰ ਸਾਹਿਬ। ਅੱਜ ਜਾ ਰਹੇ ਹਾਂ ਸਮੂਹਕ ਪਰਿਵਾਰ ਨਾਲ। ਨਾਮ ਬੋਲ ਵੀ ਪੰਥਜੀਤ ਸਿੰਘ, ਆਪਣਾ ਨਾਮ ਬੋਲ।
ਮਨਜੀਤ ਸਿੰਘ ਖਾਲਸਾ।
ਔਰ ਪਵਰਾਜ, ਆਪਣਾ ਨਾਮ ਬੋਲ।
ਪਵਰਾਜ ਸਿੰਘ।
ਤੇ ਆਪਣਾ ਨਾਮ ਬੋਲ। ਬੋਲਦੇ ਨਾ, ਆਪਣੀ ਮੰਮਾ ਨਾਮ ਬੋਲਦੇ। ਤੂੰ ਬੋਲਦੇ।
ਮੈਨੂੰ ਤਾਂ ਖਿੱਚ ਕੇ ਬੁੱਕੀ ਮਾਰਨ ਦਿਆ ਵਾ ਮੈਨੂੰ।
ਚਲੋ, ਅਸੀਂ ਨਾ ਚੱਲੇ ਆਂ ਸ਼੍ਰੀ ਆਨੰਦਪੁਰ ਸਾਹਿਬ ਤੇ ਲਗਭਗ 105-7 ਕਿਲੋਮੀਟਰ ਸਫ਼ਰ ਆਪਾਂ ਕਰ ਰਹੇ ਹਾਂ। ਡੀਐਸ ਢਾਬੇ ਤੇ ਪਹੁੰਚ ਗਏ ਹਾਂ ਹੁਸ਼ਿਆਰਪੁਰ ਤੇ ਇੱਥੋਂ ਹੀ ਆਨੰਦਪੁਰ ਸਾਹਿਬ ਜਾਣਾ ਵਾ ਤੇ ਰਾਤ ਅੱਜ ਉੱਥੇ ਰੁਕਾਂਗੇ ਤੇ ਲਾਗੇ ਲਾਗੇ ਜਿੰਨੇ ਵੀ ਗੁਰਦੁਆਰਾ ਸਾਹਿਬ ਹੋਣਗੇ ਆਪਾਂ ਦਰਸ਼ਨ ਕਰ ਸਕਾਂਗੇ ਤੇ ਵੀਡੀਓ 'ਚ ਦਰਸ਼ਨ ਕਰਾਂਗੇ ਤੇ ਦਰਸ਼ਨ ਕਰਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਇਹ ਡੀਐਸ ਢਾਬਾ ਜਿਹੜਾ ਬਣ ਰਿਹਾ ਵਾ, ਮਤਲਬ ਵੀ ਹੋਰ ਇਹਨੂੰ ਰੈਨੋਵੇਟ ਕਰਨ ਡੇ ਆ ਤੇ ਇੱਦਾਂ ਇਹਦਾ ਮਾਹੌਲ ਚੱਲਿਆ। ਤੇ ਹੁਣ ਆਪਾਂ ਨਿਕਲਦੇ ਆਂ ਜੀ। ਲਾਗੇ ਪੰਪ ਆ, ਪੰਪ ਚੋਂ ਵੇਖਣਾ ਜੇ 500 ਦਾ ਤੇਲ ਪਵਾ ਲੈਂਦੇ ਤੇ ਨਾਲ ਹਵਾ ਚੈੱਕ ਕਰਾ ਲੈਂਦੇ ਆ। ਤੇ ਹਵਾ ਥੋੜ੍ਹੀ ਜਿਹੀ ਮੈਨੂੰ ਘੱਟ ਲੱਗਣ ਡਈ। ਆਹ ਜਿਹੜੀਆਂ ਗੱਡੀਆਂ ਨਾ, ਆਹ ਗੱਡੀਆਂ ਬੜੀਆਂ ਮੈਂ ਵੇਖੀਆਂ ਉੱਥੇ ਲਦਾਖ ਵੀ। ਆਹ ਏਸੀ ਗੱਡੀਆਂ ਹੁੰਦੀਆਂ ਵਾ ਮਰਸਡੀ ਕੰਪਨੀ ਦੀਆਂ।
ਮੈਂ ਕਹਿੰਦੀ ਇਹ ਕਰਵਾ ਕੇ ਹੇਮਕੁੰਟ ਸਾਹਿਬ ਨੂੰ ਚਲੀਏ।
ਇਹ ਆਉਂਦੇ ਆ ਬੜੇ ਬੜੇ ਦੂਰੋਂ ਜਿਹੜੇ ਯਾਤਰੀ, ਲਗਭਗ ਫੋਰਨਰ ਹੁੰਦੇ ਆ, ਉਹ ਇਹਨਾਂ ਗੱਡੀਆਂ ਤੇ ਬਹਿ ਕੇ ਆਉਂਦੇ ਆ। ਆਹ ਜਿਹੜੀਆਂ ਏਸੀ ਗੱਡੀਆਂ ਹੁੰਦੀਆਂ।
ਆਨੰਦਪੁਰ ਸਾਹਿਬ ਰਹਿ ਜਾਂਦਾ 33-34 ਕਿਲੋਮੀਟਰ ਤੇ ਇੱਦਾਂ ਦੇ ਆ ਰੁੱਖ ਆ ਜਾਂਦੇ ਆ, ਸੜਕਾਂ ਜਿਹੜੀਆਂ ਸਾਡੇ ਵੀ ਪਹਿਲਾਂ ਇੱਦਾਂ ਹੁੰਦੀਆਂ ਸੀ, ਪਰ ਹੁਣ ਹੋ ਰਹੀਆਂ ਨਹੀਂ ਆ, ਰਹਿਣੀਆਂ ਇਹ ਵੀ ਨਹੀਂ ਆ, ਕਿਉਂਕਿ ਸੜਕਾਂ ਜੋ ਡਬਲ ਕਰਨੀਆਂ ਫਿਰ ਇਹਨਾਂ ਨੇ ਆਹ ਰਵਾਇਤੀ ਰੁੱਖ ਵੱਡੇ ਵੱਢ ਕੇ ਨਾ ਦੂਜੇ ਸਜਾਵਟੀ ਛੋਟੇ ਬੂਟੇ ਲਾ ਦੇਣੇ ਜਿਹੜੇ ਛਾਂਗਣੇ ਬੜੇ ਪੈਂਦੇ ਆ। ਆਹ ਵੇਖੋ ਕਿੱਡੇ ਕਿੱਡੇ ਸੋਹਣੇ ਆਕਸੀਜਨ ਦੇ ਖਜ਼ਾਨੇ ਲੱਗੇ ਆ।
ਨਹੀਂ, ਉਹ ਪਿੱਪਲ ਦੇ ਬਹੁਤ
ਇਹ ਤਾਂ ਬਣਾਉਂਦੇ ਵੀ ਇਹ ਲੱਭਣੀਆਂ ਨਹੀਂ ਨਾ, ਇਹ ਖਤਮ ਹੋ ਜਾਣਾ ਕੰਮ ਇਹ ਵੀ। ਆਹ ਵੀ ਲੀਲਾ ਮੁੱਕ ਜਾਣੀ ਆ। ਕਿਉਂ ਬੰਦ
ਉਹਨੇ ਸੜਕ ਚੌੜੀ ਕਰਨੀ ਆ, ਖਤਮ ਕਰ।
ਕਿ ਬੰਦ ਨਹੀਂ ਮੁੱਕਣੀ? ਮੁੱਕਣੀ ਹੈ ਨਾ।
ਹੋ ਗਿਆ ਨਾ।
ਇਹ ਇੱਦਾਂ ਸੋਹਣੇ ਲੱਗਦੇ ਆ, ਅੰਬ ਵੀ ਲੱਗੇ ਆ ਵਿੱਚ ਵਿੱਚ ਆਉਂਦੇ ਆ ਤੇ ਐਰਕਾ ਫਲ ਵੀ ਬੜਾ ਪਿਆ ਅੰਬਾਂ ਨੂੰ। ਇੱਕ ਇੱਕ ਲਾਈਨ ਜਿਹੀ ਬਣੀ ਤੇ ਗੋਲ ਜਿਹਾ ਬਣ ਜਾਂਦਾ ਵਾ ਤੇ ਜਿਹੜੇ ਸਾਈਕਲਾਂ 'ਤੇ ਜਾਂ ਮੋਟਰਸਾਈਕਲ ਜਾਂਦੇ ਆ ਉਹਨਾਂ ਨੂੰ ਇੱਕ ਰਾਹਤ ਮਿਲਦੀ ਆ, ਛਾਂ ਮਿਲਦੀ ਆ ਬੜੀ ਸੋਹਣੀ। ਤੇ ਗਾਂਹ ਨਹੀਂ ਇਹ ਲੱਭਣੇ।
ਵੇਖਣ ਪੂਰੇ ਲੱਗਣਾ।
ਇਹ ਐਂਡਲੀਆਂ ਰੋਡਾਂ ਕਹਿੰਦੇ ਨੀਮ ਪਹਾੜੀਆਂ, ਮਤਲਬ ਵੀ ਅੱਧੀਆਂ ਪਹਾੜੀਆਂ ਅੱਧੀਆਂ ਨਹੀਂ ਪਹਾੜੀਆਂ, ਸ਼ਿਵਾਲਿਕ ਦੀਆਂ ਪਹਾੜੀਆਂ ਵਾ ਇਹ। ਇੱਧਰ ਜੰਗਲ ਆ, ਠੀਕ ਆ। ਇਹ ਲਾਈਨ ਡਬਲ ਕਰਤੀ ਆ ਇੱਥੋਂ। ਇੱਧਰ ਇੱਕ ਮੈਂ ਪੜ੍ਹਿਆ ਸੀ ਭੁੱਲਰ ਵੈਲੀ ਲਿਖਿਆ ਸੀ, ਭੁੱਲਰ ਵੈਲੀ 2 ਕਿਲੋਮੀਟਰ ਗਾਂਹ ਜਾਂਦੀ ਸੜਕ ਤੁਹਾਡਾ ਪਿੰਡਾਂ 'ਚ। ਉਹ ਤੋਂ ਅਗਲੇ ਬੰਨੇ ਜਿਹੜੀ ਆ ਡਬਲ ਆ ਗਈ ਲਾਈਨ, ਜਦੋਂ ਆਨੰਦਪੁਰ ਸਾਹਿਬ ਰਹਿ ਜਾਂਦਾ ਕੋਈ 25 ਕੁ ਕਿਲੋਮੀਟਰ ਦੇ ਆਸ-ਪਾਸ। ਕੀ ਕੰਮ ਚੱਲਦਾ ਵਾ ਜੀ, 5-6 ਕਿਲੋਮੀਟਰ ਦੀ ਬਣੀ ਆ। ਅੱਗੇ ਫਿਰ ਉਹ ਆਪਣੀ ਪੁਰਾਣੀ ਸੜਕ ਰਵਾਇਤੀ ਆ ਗਈ ਆ।
ਪਰ ਨਹੀਂ, ਇੱਧਰ ਪਾਸੇ ਉਹ ਹੀ ਯਾਰ ਅੱਗੇ ਜਾ ਕੇ ਸੀ।
ਬਾਂਦਰਾਂ ਨੇ ਹਮਲਾ ਕਰਤਾ ਸੀ।
ਨਾ ਕਾਰ ਸੇਵਾ ਵਾਲੇ ਬਣਾ ਰਹੇ ਆ ਤੇ ਉਹ ਰਾਹ 'ਚ ਉਹਨਾਂ ਨੇ ਲਾਇਆ ਵਾ, ਗੋਲਕ ਲਾਈ ਆ ਸੇਵਾ ਵਾਸਤੇ।
ਉਹਦੇ ਤੋਂ ਬਾਂਦਰ
ਜਿਹਦੇ ਕੋਲ 100, 50, 20, 30, 10, 5 ਦੇ ਕੇ ਤੇ ਜਾਓ ਜੀ। ਆਹ ਵੇਖੋ, ਆਹ ਇੱਥੇ ਬਹੁਤ ਸਾਰੇ ਬਾਂਦਰ ਬੈਠੇ ਆ।
ਇੱਥੇ ਕੀ ਬੈਠਾ ਵਾ ਬਾਂਦਰ ਹੋਇਆ ਪਿੱਛੇ ਲਾਈਵ ਮੰਗੇ ਨੇ ਦੋ ਇੱਟਾ ਕੀ ਆਂਦੀ।
ਆਹ ਰਸਤੇ ਵੱਲੋਂ ਆਪਾਂ ਆਏ ਆ, ਜਦੋਂ ਗੜ੍ਹ ਸ਼ੰਕਰ ਵੱਲੋਂ ਆਈਦਾ ਵਾ ਤੇ ਵੜਦੇ ਸਾਰ ਹੀ ਅਸੀਂ ਨਾ ਆਹ ਲਿਆ ਲਿਆ ਵਾ ਦਾ ਖੈਬਰ ਹੋਟਲ ਆ। ਇਹਦੇ ਮੈਨੂੰ ਕਮਰੇ ਵਧੀਆ ਲੱਗੇ ਆ, ਇਹ ਮੈਂ ਲੈ ਲਿਆ ਵਾ। ਭਾਵੇਂ 3000 ਦਾ ਮਿਲਿਆ। ਇੱਧਰ ਹੋਰ ਵੀ ਹੈਗੇ ਆ 1500-1500 ਵਾਲੇ ਹੈਗੇ, ਪਰ ਉਹ ਢਾਬਿਆਂ ਵਾਲੀ ਫੀਲਿੰਗ ਆ। ਤੇ ਤਖਤ ਸਾਹਿਬ ਆਪਾਂ ਜਾਣਾ ਵਾ, ਸਮਾਨ ਰੱਖ ਕੇ ਥੋੜ੍ਹਾ ਰਿਲੈਕਸ ਹੋ ਕੇ ਫਿਰ ਆਪਾਂ ਨਿਕਲਦੇ ਹਾਂ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ। ਬਾਅਦ 'ਚ ਗੁਰੂ ਕਾ ਲਾਹੌਰ ਤੇ ਵਿਰਾਸਤ ਖਾਲਸਾ ਵੇਖਦੇ ਹਾਂ ਵੀ ਕਿਹੜੀ ਆਪਾਂ ਜਗ੍ਹਾ ਦੇ ਦਰਸ਼ਨ ਜਿਹੜੇ ਆ ਪਹਿਲਾਂ ਕਰਦੇ ਹਾਂ ਜਾਂ ਬਾਅਦ 'ਚ ਕਰਦੇ ਹਾਂ। ਸਮਾਨ ਆਪਾਂ ਪਹਿਲਾਂ ਖੈਬਰ ਹੋਟਲ ਹੈ ਨਾ, ਇਹਦਾ ਜਿਹੜਾ ਕਮਰਾ ਵਾ ਬਿਲਕੁਲ ਹੈਗਾ ਵਾ ਸੈਂਟਰ ਏਸੀ ਆ ਤੇ ਇੱਥੇ ਬਹਿਣ ਵਾਸਤੇ ਫੈਸਿਲਿਟੀ ਤੁਹਾਨੂੰ ਪ੍ਰੋਵਾਈਡ ਮਿਲਣ ਡਈ ਆ। ਇੱਥੇ ਇੱਕ ਅਸੀਂ ਵੱਖਰਾ ਗੱਦਾ ਲਵਾ ਲਿਆ, ਆਹ ਥੋੜ੍ਹਾ ਜਿਹਾ ਟੇਬਲ ਟਾਈਪ ਚੀਜ਼ਾਂ ਵਾ, ਇੱਦਾਂ ਦਾ ਬੈੱਡ ਮਿਲਦਾ ਵਧੀਆ। ਅਤੇ ਇੱਥੇ ਤਾਂ ਨਾ ਆਪ ਸੈਲਫ ਸਰਵਿਸ ਵਾਸਤੇ ਚੀਜ਼ਾਂ ਮਿਲਦੀਆਂ ਵਾ, ਕੁਝ ਕੌਫੀ ਦੇ ਪਾਊਚ, ਚਾਹ ਤੁਸੀਂ ਬਣਾ ਕੇ ਪੀ ਸਕਦੇ ਜੀ। ਇਹ ਫੈਸਿਲਿਟੀਆਂ ਤੁਹਾਨੂੰ ਮਿਲਦੀਆਂ, ਕੌਫੀ ਮਿਲ ਜਾਂਦੀ ਹੈ, ਚਾਹ ਮਿਲ ਜਾਂਦੀ ਹੈ ਅਤੇ ਇਹ ਚੀਜ਼ਾਂ ਤੁਸੀਂ ਆਪ ਕ੍ਰੀਏਟ ਕਰ ਸਕਦੇ ਜੀ, ਵਿੱਚ ਫੈਸਿਲਿਟੀ ਤੁਹਾਨੂੰ ਪ੍ਰੋਵਾਈਡ ਕਰਦੇ, ਕੱਪ ਤੁਹਾਨੂੰ ਨਾਲ ਦਿੱਤੇ ਆ।
ਓਏ ਲਿਆ ਲਿਆ
ਅਤੇ ਓਵਰਆਲ ਇਹ ਵੀ ਸੋਹਣਾ ਵਾ ਕਮਰਾ।
ਆਲੂ ਡਬਲ ਲਾਓਗੇ।
ਇਹ ਸੈਲਫ ਸਰਵਿਸ ਕੌਫੀ ਬਣ ਗਈ ਬੜੀ ਵਧੀਆ।
ਅਮੁੱਲ ਦੇ ਕੱਢੋ ਪ੍ਰਾਜ ਖੋਲ ਯਾਰ, ਕੱਟ ਕੱਟ ਛੇਤੀ ਕਰ। ਅਸੀਂ ਜਾ ਰਹੇ ਹਾਂ ਜੀ ਗੁਰੂ ਕਾ ਲਾਹੌਰ ਤੇ ਹਿਮਾਚਲ ਵਿੱਚ ਸਾਡੀ ਐਂਟਰੀ ਜਿਹੜੀ ਆ ਹੋ ਚੁੱਕੀ ਹੈ ਜੀ। 70 ਰੁਪਏ ਦੀ ਪਰਚੀ ਲੱਗਦੀ ਹੈ ਜੀ। ਪਰਚੀ ਲਾ ਕੇ ਤੇ ਆਪਾਂ ਇੱਥੇ ਪਹੁੰਚ ਜਾਂਦੇ ਹਾਂ। ਉਹ ਸਾਹਮਣੇ ਗੁਰਦੁਆਰਾ ਨਾ ਆਪਣਾ ਮੰਦਿਰ ਆ ਨੈਣਾ ਦੇਵੀ, ਤਾਂ ਉੱਤੇ ਟੇਸੀ ਤੇ। ਤੇ ਅਸੀਂ ਜਾ ਰਹੇ ਹਾਂ ਗੁਰੂ ਕਾ ਲਾਹੌਰ। ਤਿੰਨ ਗੁਰਦੁਆਰਾ ਸਾਹਿਬ ਇੱਥੇ ਇਕੱਠੇ ਨੇ, ਉਹ ਦਰਸ਼ਨ ਦੀਦਾਰ ਕਰਦੇ ਹਾਂ ਅਸੀਂ ਤੇ ਤੁਹਾਨੂੰ ਵੀਡੀਓ 'ਚ ਕਰਾਉਂਦੇ ਹਾਂ ਜੀ।
ਆਪਾਂ ਪਹਾੜ ਤੇ ਆ।
ਅਸੀਂ ਪਹਾੜਾਂ ਦੇ ਬਿਲਕੁਲ ਵਿੱਚ ਹਾਂ ਜੀ।
ਨੀਚੇ ਕਿੱਥੇ ਆਏ?
ਰਾਜੇ ਪਹਾੜਾਂ ਵਿੱਚ ਆ ਓਏ, ਵਿੱਚ ਪਹਾੜਾਂ ਦੇ ਵਿੱਚ ਆੜੇ ਵੜ ਗਏ ਹੁਣ ਅਸੀਂ।
ਇੰਨੀ ਹਾਂ, ਨੀਚੇ ਕਿੱਥੇ ਆਏ?
ਤੇ ਸਾਹਮਣੇ ਪਹਾੜ ਵੀ ਹੈ, ਤੂੰ ਪਹਾੜ ਵੇਖ ਲਾ। ਤੈਨੂੰ ਮੈਂ ਕਹਿੰਦਾ ਪਹਾੜ ਵਿਖਾਊਂਗਾ, ਵਿਖਾ ਦੇ ਨਾ।
ਹਾਂ, ਪਹਿਲਾਂ ਪਹਾੜ ਤੇ ਗੁਰੂ ਗੋਬਿੰਦ ਸਿੰਘ ਜੀ ਗਿਆ।
ਹਾਂ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰੂ ਕਾ ਲਾਹੌਰ। ਇੱਥੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਫਿਰ ਇੱਧਰ ਵੀ ਗੁਰਦੁਆਰਾ ਸਾਹਿਬ ਹੋਰ ਵੀ ਹੈਗੇ ਨੇ, ਉਹਨਾਂ ਦੇ ਦਰਸ਼ਨ ਦੀਦਾਰ ਕਰਦੇ ਹਾਂ ਜੀ। ਗੁਰਦੁਆਰਾ ਪੌੜ ਸਾਹਿਬ ਹੈ ਇਸੇ ਤਰ੍ਹਾਂ ਹੀ। ਤੇ ਸਭ ਤੋਂ ਪਹਿਲਾਂ ਗੁਰੂ ਕਾ ਲਾਹੌਰ। ਭਾਈ ਹਰਜਸ ਦੀ ਸੁਪੁੱਤਰੀ ਮਾਤਾ ਜੀਤ ਕੌਰ ਜੀ ਦਾ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ 23 ਹਾੜ ਸੰਮਤ 1734 ਨੂੰ ਸੰਨ 1677 ਈਸਵੀ ਨੂੰ ਹੋਇਆ ਸੀ। ਇਸ ਨਗਰ ਦਾ ਨਾਮ ਸਤਿਗੁਰੂ ਜੀ ਨੇ ਆਪ ਗੁਰੂ ਕਾ ਲਾਹੌਰ ਰੱਖਿਆ। ਇਸ ਸਥਾਨ 'ਤੇ ਸਤਿਗੁਰਾਂ ਦੇ ਵਿਆਹ ਦਾ ਪੁਰਬ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਗੁਰਦੁਆਰਾ ਪੌੜ ਸਾਹਿਬ। ਪੌੜ ਸਾਹਿਬ ਦੇ ਗੁਰੂ ਸਾਹਿਬ ਜੀ ਦੇ ਘੋੜੇ ਨੇ ਆਪਣਾ ਪੌੜ ਧਰਤੀ 'ਤੇ ਮਾਰਿਆ ਅਤੇ ਖਾਰੇ ਪਾਣੀ ਦਾ ਚਸ਼ਮਾ ਫਟਿਆ। ਇਹਦਾ ਜਲ ਖਾਰਾ ਹੈ। ਇਹ ਹੈ ਜੀ ਇੱਥੋਂ ਦਾ ਇਤਿਹਾਸ। ਅਤੇ ਬਿਲਕੁਲ ਪਹਾੜਾਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀ ਹੱਦ ਵਿੱਚ ਪੈ ਜਾਂਦਾ ਗੁਰਦੁਆਰਾ ਸਾਹਿਬ।
ਇੱਥੇ ਬੈਠ, ਮੈਂ ਕੱਟੀ ਹੈ।
ਗੁਰਦੁਆਰਾ ਆਰਾਮ ਨਾਲ ਪੁੱਤ, ਆਰਾਮ ਨਾਲ।
ਜੀ ਦਰਸ਼ਨ ਦੀਦਾਰ ਹੋ ਗਿਆ ਤੇ ਹੁਣ ਆਪਾਂ ਚੱਲੇ ਹਾਂ ਅਗਲੇ ਗੁਰੂ ਘਰ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਹ ਆ ਗਿਆ ਜੀ ਗੁਰਦੁਆਰਾ ਸ੍ਰੀ ਪੌੜ ਸਾਹਿਬ। ਇੱਥੇ ਚਸ਼ਮਾ ਫੁੱਟਿਆ ਸੀ, ਜਲ ਹੁੰਦਾ ਆਮ ਤੌਰ ਤੇ, ਜੇ ਮਿਲੇਗਾ ਤਾਂ ਜ਼ਰੂਰ ਥੋੜ੍ਹਾ ਜਿਹਾ ਛਕ ਕੇ ਜਾਵਾਂਗੇ। ਅੱਜ ਉਹ ਸਰੋਤ ਜਲ ਦਾ, ਇੱਥੇ ਜੱਗ ਵੀ ਪਿਆ ਹੁੰਦਾ ਸੀ ਲਾਗੇ, ਹੁਣ ਜੱਗ ਨਹੀਂ ਹੈਗਾ। ਵਾਹਿਗੁਰੂ। ਇਹ ਜੱਗ ਪਿਆ ਹੁੰਦਾ ਸੀ ਤੇ ਸੰਗਤਾਂ ਜਲ ਛਕਦੀਆਂ ਹੁੰਦੀਆਂ ਸੀ, ਪਰ ਹੁਣ ਮੈਨੂੰ ਕਿਹਾ ਜੱਗ ਨਹੀਂ ਹੈਗਾ। ਚਲੋ ਆ ਜਾਓ। ਆਪਾਂ ਗੁਰਦੁਆਰਾ ਤ੍ਰਿਵੇਣੀ ਸਾਹਿਬ ਦਾ ਇਤਿਹਾਸ, ਇਸ ਥਾਂ 'ਤੇ ਸੰਗਤਾਂ ਦੀ ਬੇਨਤੀ ਕਰਨ 'ਤੇ ਪਾਣੀ ਦੀ ਬੜੀ ਘਾਟ ਹੈ, ਕੁਝ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਤਾਂ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਕਿਰਪਾ ਬਰਛਾ ਮਾਰ ਕੇ ਪਾਣੀ ਦੇ ਤਿੰਨ ਧਾਰਾਂ ਵਗਾਈਆਂ। ਇਸ ਜਗ੍ਹਾ ਦਾ ਨਾਮ ਗੁਰਦੁਆਰਾ ਤ੍ਰਿਵੇਣੀ ਸਾਹਿਬ ਰੱਖਿਆ ਗਿਆ।
ਚੱਪਲ ਲਾ ਕੇ ਥੱਲੇ ਆ ਕੇ।
ਇੱਥੇ ਸਰੋਵਰ ਸਾਹਿਬ ਵੀ ਹੈਗੇ ਜੀ, ਤੇ ਲਾਗੇ ਇੱਕ ਖੂਹ ਆ ਜਿੱਥੋਂ ਪਾਣੀ ਦਾ ਚਸ਼ਮਾ ਫੁੱਟਿਆ ਸੀ। ਗੁਰਦੁਆਰਾ ਤ੍ਰਿਵੇਣੀ ਸਾਹਿਬ।
ਚੱਪਲ ਲਾ ਦੋ ਬੱਚੇ, ਆ ਜਾਓ। ਪਾਪਾ ਸਾਰੇ ਜਣ ਚੱਲੇ ਆ, ਚੱਪਲ ਅੰਦਰ ਲੈ ਕੇ ਨੀ ਜਾਣਾ ਮੱਥਾ।
ਆਹ ਵਾਹ ਜਲ ਆ, ਬਾਲਟੀ ਪਾ ਕੇ ਨਾ ਪਾਣੀ ਆਹ ਕੱਢ ਕੇ ਉਹਦੇ 'ਚ ਭਰ ਕੇ ਤੇ ਅਸੀਂ ਥੋੜ੍ਹਾ ਜਿਹਾ ਚੂਲਾ ਪੀ ਛਕ ਸਕਦੇ ਹਾਂ। ਇਹਦੇ 'ਚ ਕੱਢ ਕੇ
ਇੱਥੇ ਕੀ ਕੀਤਾ ਸੀ ਗੁਰੂ ਜੀ ਨੇ ਤਰਵੈਣੀ।
ਹੈਗਾ ਜਲ ਹੈਗਾ ਵਾ ਬਸ।
ਚਲਾਓ ਤੁਸੀਂ ਵੀ ਆਇਓ ਬੰਦ।
ਹੁਣ ਮੈਂ ਨਾ ਤੁਰਿਆ ਜਾਂਦਾ ਗੁਰਦੁਆਰਾ ਸ਼੍ਰੀ ਆਨੰਦਪੁਰ ਸਾਹਿਬ ਤਖਤ ਕੇਸਗੜ੍ਹ ਸਾਹਿਬ ਵੱਲ ਆਪਣੇ ਹੋਟਲ ਤੋਂ। ਤੇ ਆਹ ਇੱਕ ਪੁਲ ਆ ਥੱਲੇ ਆ ਪੂਰਾ ਜਿਹੜਾ ਇੱਕ ਦਲਦਲ ਵਾਲਾ ਏਰੀਆ ਤੇ ਬੂਟੀ ਉੱਗੀ ਆ। ਇੱਥੋਂ ਹੀ ਰਾਹ ਕੱਟ ਹੁੰਦਾ ਵਾ ਨੈਣਾ ਦੇਵੀ ਨੂੰ। 18 ਕਿਲੋਮੀਟਰ ਲਿਖਿਆ ਬੋਰਡ ਤੇ, ਸਿਟੀ ਨੈਣਾ ਦੇਵੀ 18 ਕਿਲੋਮੀਟਰ। ਤੇ ਮੈਂ ਤਾਂ ਚੱਲਿਆ ਵੀ ਬਾਅਦ 'ਚ ਰਾਤ ਵੀ ਗੇੜਾ ਮਾਰਨਾ ਵਾ, ਬਾਕੀ ਸਾਰੇ ਮੈਂ ਛੱਡ ਕੇ ਆਇਆ ਕਮਰੇ ਵਿੱਚ ਹੀ, ਤੇ ਸ਼ਾਮ ਨੂੰ ਫਿਰ ਮੈਂ ਉਹਨਾਂ ਨੂੰ ਲੈ ਕੇ ਆਉਣਾ। ਨਾਲੇ ਮੈਂ ਸੈਰ ਕਰ ਲਾਂ ਤੇ ਨਾਲੇ ਮੈਂ ਦਰਸ਼ਨ ਦੀਦਾਰ ਕਰ ਲਾਂ, ਥੋੜ੍ਹੀ ਜਿਹੀ ਵੀਡੀਓ ਕੈਪਚਰ ਕਰ ਦੂੰਗਾ।
ਇਸੇ ਚੌਂਕ 'ਚ ਬੋਰਡ ਲੱਗਾ ਵਿਰਾਸਤ ਖਾਲਸਾ 02 ਕਿਲੋਮੀਟਰ ਤੇ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ, ਚਰਨ ਗੰਗਾ ਸਟੇਡੀਅਮ ਤੇ ਸ੍ਰੀ ਨੈਣਾ ਦੇਵੀ ਉਹ ਇੱਧਰ ਨੂੰ ਆ। ਤੇ ਜਿਹੜਾ ਆਪਣਾ ਵਿਰਾਸਤ ਖਾਲਸਾ ਵੇ ਸਵੇਰੇ ਇਹਨੂੰ ਨਿਹਾਰ ਕੇ ਤੇ ਫਿਰ ਇੱਥੋਂ ਚੱਲਾਂਗੇ। ਅੱਜ ਹੁਣ ਸ਼ਾਮ ਦਾ ਸਮਾਂ ਸਾਰਾ ਹੀ ਆਨੰਦਪੁਰ ਸਾਹਿਬ ਆਪਾਂ ਬਿਤਾਉਣਾ ਜੀ। ਬੜੀ ਸੋਹਣੀ ਸਬਜ਼ੀ ਲੱਗੀ ਆ। ਇੱਧਰ ਆ ਜਾਂਦਾ ਬੱਸ ਅੱਡਾ ਸ਼੍ਰੀ ਆਨੰਦਪੁਰ ਸਾਹਿਬ ਜੀ। ਆਨੰਦ ਦੀ ਪੁਰੀ, ਰਹਿਮਤਾਂ ਦੀ ਨਗਰੀ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਪਹੁੰਚਣ ਦੀ ਆਪ ਜੀ ਦਾ ਸਵਾਗਤ ਹੈ। ਇੱਧਰ ਬੱਸ ਅੱਡਾ ਵਾ, ਇੱਧਰ ਵੀ ਖਿਡੌਣਿਆਂ ਜਿਹੀਆਂ ਦੁਕਾਨਾਂ ਬੜੀਆਂ ਲੱਗੀਆਂ ਹੁੰਦੀਆਂ। ਇਹ ਆ ਗਿਆ ਜੀ ਮੋੜ, ਨਾਲ ਹੀ ਪਾਰਕਿੰਗ ਆ ਜਾਣੀ ਆ ਤੇ ਸਾਰਾ ਗੁਰਦੁਆਰਾ ਸਾਹਿਬ ਦਾ ਕੰਪਲੈਕਸ ਆ ਗਿਆ। ਜਗ੍ਹਾ ਤਾਂ ਕਾਫੀ ਹੁੰਦੀ ਆ, ਉਹਦਾ ਮਿੱਟੀ ਮੁੱਟੀ ਪੈਣ ਡਈ ਆ ਜ਼ਿਆਦਾ, ਹੋਰ ਏਰੀਆ ਇਨਕਰੀਜ਼ ਕਰਨ ਲੱਗੇ ਜਾਂ ਕੁਝ ਬਿਹਤਰ ਕਰਨਗੇ। ਇਹ ਆ ਜੀ ਮੇਨ ਗੁਰੂ ਘਰ। ਦੇਖੋ ਤਾਂ ਨੂੰ ਆ ਟਾਈਮ ਨਾਲ ਨਾ ਜਿੱਦਾਂ ਮਿੱਟੀ ਮਿੱਟੀ ਪਈ ਹੈ, ਇੱਦਾਂ ਹੀ ਸ਼ਹਿਰ ਵਸੇ ਆ ਉੱਚੇ ਕਰਕੇ ਤੇ ਪਹਾੜ ਨੂੰ ਖੁਰਚਿਆ ਗਿਆ ਵਾ ਤੇ ਸ਼ਹਿਰਾਂ ਨੇ ਮਿੱਟੀ ਪਾਈ ਆ ਤੇ ਫਿਰ ਵੀ ਇਹ ਉੱਚਾ ਵਾ। ਇਹਦਾ ਮਤਲਬ ਵੀ ਇਹ ਨੀਮ ਪਹਾੜੀਆਂ ਦੇ ਉੱਤੇ ਸਥਾਨ ਸੀ ਗੁਰੂ ਸਾਹਿਬ ਦੀ ਜਿਹੜੀ ਆਨੰਦਾਂ ਦੀ ਪੁਰੀ ਸੀ ਸ਼੍ਰੀ ਆਨੰਦਪੁਰ ਸਾਹਿਬ। ਇਹਦੇ ਸਰੋਵਰ ਆ ਜੀ। ਇਹਦੇ ਕੁਝ ਦੁਕਾਨਾਂ ਜਿੱਥੋਂ ਤੁਹਾਨੂੰ ਰੁਮਾਲ, ਪ੍ਰਸ਼ਾਦ ਇਹ ਚੀਜ਼ਾਂ ਮਿਲ ਜਾਂਦੀਆਂ।
ਮੈਨੂੰ ਦੇਖੀ ਆ।
ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਖੋਏ ਵਾਲੀ ਕੁਲਫੀ ਇਹ ਮਸ਼ਹੂਰ ਹੁੰਦੀ ਹੈ ਇੱਥੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਜਾਇਬ ਘਰ ਜਿਹੜਾ ਕਿ ਖੱਬੇ ਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਸਿੱਧਾ, ਵਿਰਾਸਤ ਖਾਲਸਾ ਨਾਲ ਸੱਜੇ ਆ। ਇੱਥੋਂ ਵੀ ਰਾਹ ਜਾਂਦਾ ਵਿਰਾਸਤ ਖਾਲਸਾ ਨੂੰ। ਇਹ ਲੰਬੀਆਂ ਲਾਈਨਾਂ ਲੱਗੀਆਂ ਵਾ। ਹੁਣ ਉੱਤੇ ਚੜ੍ਹ ਕੇ ਆਪਾਂ ਆਪਣੇ ਗੁਰਦੁਆਰਾ ਸਾਹਿਬ ਨਤਮਸਤਕ ਹੋਈਏ ਜੀ। ਤੇ ਚੜ੍ਹ ਕੇ ਆ ਗਏ ਜੀ, ਕਾਫੀ ਜ਼ੋਰ ਲੱਗਦਾ ਤੇ ਚੜ੍ਹ ਕੇ ਵੀ ਉੱਚਾ ਵਾ, ਪਤਾ ਲੱਗਦਾ ਜੇ ਚੜ੍ਹੀਏ ਨਾ ਫਿਰ ਪਤਾ ਲੱਗਦਾ। ਆਹ ਸ਼ਰਧਾ ਹੁੰਦੀ ਆ। ਇੱਧਰ ਵੀ ਲਿਖਿਆ ਗੁਰਦੁਆਰਾ ਸੀਸਗੰਜ ਸਾਹਿਬ, ਭੋਰਾ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ। ਇੱਥੇ ਕੁਝ ਕੰਸਟਰਕਸ਼ਨ ਦਾ ਕੰਮ ਚੱਲਣ ਡਿਆ। ਅਸੀਂ ਪਹੁੰਚ ਜਾਂਦੇ ਇੱਦਾਂ ਜੀ ਜੋੜਾ ਘਰ ਜੀ।
ਤਖਤ ਸਾਹਿਬ ਦੇ ਅੰਦਰ ਨਾ ਵੀਡੀਓਗ੍ਰਾਫੀ ਮਨਾ ਸੀ, ਅਸੀਂ ਨਹੀਂ ਬਣਾਈ ਤੇ ਬਾਹਰ ਆ ਗਏ ਹੁਣ ਪ੍ਰਸ਼ਾਦ ਲੈ ਕੇ। ਤੇ ਹੁਣ ਮੈਂ ਨਾ ਇੱਥੇ ਪੁਰਾਤਨ ਪੌੜੀਆਂ ਵਾ ਕਿਤੇ, ਮੈਂ ਪੁੱਛ ਕੇ ਤੇ ਉਧਰ ਹੀ ਹੋ ਕੇ ਆਵਾਂ। ਆਹ ਹੋ ਗਿਆ ਜੀ ਮੇਨ ਗੁਰੂ ਘਰ ਜਿਹੜਾ ਤਖਤ ਸਾਹਿਬ ਆ। ਜਦੋਂ ਆਪਾਂ ਤਖਤ ਸਾਹਿਬ ਨੂੰ ਮੁੱਖ ਕਰਨਾ ਨਾ, ਉਹਦੇ ਖੱਬੇ ਬੰਨੇ ਆਪਾਂ ਆਉਣਾ ਵਾ। ਖੱਬੇ ਬੰਨੇ ਆ ਕੇ ਨਾ ਇੱਥੇ ਲੰਗਰ ਘਰ ਆ ਤੇ ਇਹਦੇ ਲਾਗੋਂ ਅਸੀਂ ਲੰਘਣਾ ਵਾ ਤੇ ਉਹ ਪੁਰਾਤਨ ਪੌੜੀਆਂ ਵੱਲ ਅਸੀਂ ਜਾਣਾ ਵਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨਿਵਾਸ ਹੇਠਾਂ ਤੇ ਪੁੱਛਦੇ ਆ ਕਿਸੇ ਨੂੰ। ਘਰ ਦੇ ਨਾਲ ਨਾਲ ਤੁਰ ਪਿਆ। ਇੱਥੇ ਰੇਹੜੀਆਂ ਲੱਗੀਆਂ ਵਾ, ਖਾਲਸਿਆਂ ਦੀਆਂ ਰੇਹੜੀਆਂ ਜ਼ਿਆਦਾਤਰ, ਤੇ ਗੋਲ ਗੱਪੇ ਵੀ ਹੈਗੇ ਆ, ਕੋਈ ਨਾ ਕੁਝ ਮਾੜੇ ਜਿਹੇ ਛਕ ਕੇ ਜਾਂਦੇ ਆ। ਗੁਰਦੁਆਰਾ ਬਾਬਾ ਜੀਵਨ ਸਿੰਘ ਦਾ ਵਾ, ਜਿੱਥੇ ਸਾਨੂੰ ਪੁਰਾਤਨ ਪੌੜੀਆਂ ਮਿਲਣੀਆਂ ਵਾ। ਅੱਧਾ ਕਿਲੋਮੀਟਰ ਤੇ ਆ, ਪਹੁੰਚਨੇ ਆ। ਲੰਗਰ ਹਾਲ ਦੇ ਬਿਲਕੁਲ ਨਾਲ ਨਾਲ ਹੀ ਮੇਰੇ ਕੋਲ ਲੰਗਰ ਹਾਲ ਆ, ਇਹਦੇ ਨਾਲ ਨਾਲ ਹੀ ਮੈਂ ਆ ਗਿਆ। ਇੱਧਰ ਸਿੰਘ ਨਿਵਾਸ ਤੇ ਬਾਜ਼ਾਰ ਸੋਹਣਾ ਭਖਿਆ, 12 ਕੁ ਵਜੇ ਤੱਕ ਇਹ ਰਹਿੰਦਾ ਇੱਥੇ ਬਾਜ਼ਾਰ। ਮੈਂ ਇਕੱਲਾ ਆਇਆ ਵਾਂ, ਬਾਕੀ ਨੂੰ ਮੈਂ ਛੱਡ ਕੇ ਆਇਆ ਕਮਰੇ ਵਿੱਚ ਹੀ ਅਜੇ, ਕਿਉਂਕਿ ਮੈਂ ਥੋੜ੍ਹਾ ਜਿਹਾ ਨਾ ਤੁਰਨਾ ਵੱਧ ਸੀ। ਭੈਣੀ ਸਾਹਿਬ ਦਾ ਸਟਾਲ ਇੱਥੇ ਵੀ ਹੈਗਾ ਜੀ। ਸਪੈਸ਼ਲ ਜੁਗਾੜ ਹੈ ਜੀ ਇਹਨਾਂ ਦਾ। ਇੱਥੇ ਆ ਗਲੀ ਜਿਹੜੀ ਮੈਂ ਤੁਰਿਆ ਆਉਣ ਡਿਆ ਨਾ, ਇਹ ਮੁੱਕਦੀ ਆ ਹੁਣ, ਅੱਗੇ ਫਿਰ ਗੁਰੂ ਘਰ ਆ ਗਿਆ ਵਾ। ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਆ ਗਿਆ ਜੀ। ਕਿਲ੍ਹਾ ਆਨੰਦਗੜ੍ਹ ਸਾਹਿਬ, ਇਹਦੇ ਲਾਗੇ ਛਾਗੇ ਕਿਤੇ ਬਾਬਾ ਜੀਵਨ ਸਿੰਘ ਜੀ ਦਾ ਅਸਥਾਨ ਆ, ਜਿੱਥੇ ਪੁਰਾਤਨ ਪੌੜੀਆਂ ਸਾਨੂੰ ਮਿਲਦੀਆਂ ਵਾ। ਇੱਥੇ ਨਿਆਣਿਆਂ ਵਾਸਤੇ ਨਾ ਆਹ ਟ੍ਰੇਨਾਂ ਟਰੂਨਾਂ ਲਾਈਆਂ ਵਾ। ਚਲੋ ਰੁਜ਼ਗਾਰ ਵਾਲਿਆਂ ਆਪਣੇ ਰੁਜ਼ਗਾਰ ਪੈਦਾ ਕੀਤੇ ਆ।
ਗੁਜ਼ਾਰੇ ਵੀ ਕਰਨੇ ਆ। ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ ਜੀ। ਮੈਂ ਆ ਚੁੱਕਾ ਗੜ੍ਹ ਸਾਹਿਬ ਦੇ ਅੰਦਰ। ਇਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੀ ਵੇਲੇ ਦੀ ਪਵਿੱਤਰ ਬਾਉਲੀ ਸਾਹਿਬ ਆ, 132 ਪੌੜੀਆਂ ਵਾ। ਇਧਰ ਗੁਰੂ ਕਾ ਲੰਗਰ ਆ। ਇਧਰ ਤਪ ਸਥਾਨ ਹੈ ਮਾਤਾ ਸਾਹਿਬ ਕੌਰ ਜੀ, ਕਿਲ੍ਹਾ ਆਨੰਦਗੜ੍ਹ। ਇਹ ਪਹਿਲਾਂ ਇਤਿਹਾਸਕ ਸਾਂਝ ਪਾ ਲਈ। ਸਾਹਿਬ ਕੌਰ ਜੀ, ਜਿਨ੍ਹਾਂ ਨੂੰ ਖਾਲਸਾ ਪੰਥ ਦੀ ਮਾਤਾ ਹੋਣ ਦਾ ਮਾਣ ਪ੍ਰਾਪਤ ਹੋਇਆ ਹੈ। ਜਨਮ ਰੋਹਤਾਸ, ਪਾਕਿਸਤਾਨ ਨਿਵਾਸੀ ਸਰਧਾਵਾਨ ਸਿੱਖ ਭਾਈ ਹਰ ਭਗਵਾਨ ਜੀ ਅਤੇ ਬੀਬੀ ਜਸਦੇਵੀ ਜੀ ਦੇ ਘਰ ਹੋਇਆ। ਇਹਨਾਂ ਦਾ ਆਨੰਦ ਕਾਰਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ 18 ਵਿਸਾਖ ਸੰਮਤ 1857 ਨੂੰ ਹੋਇਆ। ਇਹਨਾਂ ਨੂੰ ਕੁਆਰੇ ਡੋਲੇ ਦਾ ਖਿਤਾਬ ਦਿੱਤਾ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੀ ਝੋਲੀ ਖਾਲਸਾ ਪੰਥ ਪਾਇਆ, ਜਿਸ ਕਰਕੇ ਇਹਨਾਂ ਨੂੰ ਖਾਲਸੇ ਦੀ ਮਾਤਾ ਹੋਣ ਦਾ ਮਾਣ ਬਖਸ਼ਿਆ। ਇਸ ਕਰਕੇ ਹੀ ਅੰਮ੍ਰਿਤ ਸੰਸਕਾਰ ਸਮੇਂ ਇਹ ਉਪਦੇਸ਼ ਦਿੱਤਾ ਜਾਂਦਾ ਹੈ ਕਿ ਅੱਜ ਤੋਂ ਤੁਹਾਡਾ ਧਾਰਮਿਕ ਪਿਤਾ ਗੁਰੂ ਗੋਬਿੰਦ ਸਿੰਘ ਜੀ ਅਤੇ ਧਾਰਮਿਕ ਮਾਤਾ ਮਾਤਾ ਸਾਹਿਬ ਕੌਰ ਜੀ ਹਨ। ਜਨਮ ਆਪ ਜੀ ਦਾ ਕੇਸਗੜ੍ਹ ਸਾਹਿਬ ਜੀ ਦਾ ਅਤੇ ਵਾਸੀ ਆਨੰਦਪੁਰ ਸਾਹਿਬ ਦੇ ਹੋ। ਆਪ ਜੀ ਨੰਦੇੜ ਸਾਹਿਬ ਮਹਾਰਾਸ਼ਟਰ ਤੱਕ ਗੁਰੂ ਸਾਹਿਬ ਜੀ ਨਾਲ ਰਹੇ। ਮਾਤਾ ਜੀ ਰੋਜ਼ਾਨਾ ਪ੍ਰਸ਼ਾਦਾ ਤਿਆਰ ਕਰਕੇ ਸਤਿਗੁਰੂ ਜੀ ਨੂੰ ਛਕਾਉਂਦੇ ਸਨ। ਕੁਝ ਸਮੇਂ ਬਾਅਦ ਗੁਰੂ ਜੀ ਨੇ ਇਹਨਾਂ ਨੂੰ ਦਿੱਲੀ ਵਿਖੇ ਮਾਤਾ ਸੁੰਦਰੀ ਜੀ ਕੋਲ ਭੇਜ ਦਿੱਤਾ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸ਼ਸਤਰ ਸਨਮਾਨ ਨਾਲ ਰੱਖਣ ਲਈ ਮਾਤਾ ਜੀ ਦੇ ਸਪੁਰਦ ਕੀਤੇ, ਜੋ ਇਸ ਸਮੇਂ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦਿੱਲੀ ਵਿਖੇ ਸੁਸ਼ੋਭਿਤ ਹਨ। ਆਪ ਜੀ ਨੇ ਮਾਤਾ ਜੀ ਨਾਲ ਮਿਲ ਕੇ ਪੰਥ ਨੂੰ ਸੰਗਠਿਤ ਰੱਖਣ ਦੀ ਪੂਰੀ ਜ਼ਿੰਮੇਵਾਰੀ ਨਿਭਾਈ ਅਤੇ ਸਮੇਂ-ਸਮੇਂ 'ਤੇ ਯੋਗ ਅਗਵਾਈ ਦਿੱਤੀ। ਆਪ ਜੀ ਦੀ ਮਾਤਾ ਸੁੰਦਰੀ ਜੀ ਤੋਂ ਪਹਿਲਾਂ ਗੁਰਪੁਰੀ ਸਿਧਾਰ ਗਏ। ਇਹਨਾਂ ਦੀ ਪਾਵਨ ਯਾਦਗਾਰ ਗੁਰਦੁਆਰਾ ਸ੍ਰੀ ਬਾਲਾ ਸਾਹਿਬ ਦਿੱਲੀ ਵਿਖੇ ਮਾਤਾ ਸੁੰਦਰੀ ਜੀ ਯਾਦਗਾਰ ਦੇ ਬਿਲਕੁਲ ਨੇੜੇ ਹੀ ਸੁਸ਼ੋਭਿਤ ਹੈ। ਇੱਥੋਂ ਜਦੋਂ ਦਰਸ਼ਨ ਕਰੀਦੇ, ਦੋ ਨਿਸ਼ਾਨ ਸਾਹਿਬ ਲੱਗੇ ਆ, ਇਹਦਾ ਮਤਲਬ ਸਾਹਿਬ ਜੀ ਦਾ। ਇੱਧਰ ਆ ਜਾਂਦਾ ਵਿਰਾਸਤ ਖਾਲਸਾ, ਜਿਹਨੂੰ ਆਪਾਂ ਸਵੇਰੇ ਦੀਦਾਰ ਕਰਾਂਗੇ। ਪਵਿੱਤਰ ਬਾਉਲੀ ਸਾਹਿਬ ਦੇ ਦਰਸ਼ਨ ਕਰੀਏ ਜੀ। 132 ਪੌੜੀਆਂ, ਪੌੜੀਆਂ 132 ਆ।
ਅੱਧਾ ਪਿੰਡ ਆ ਗਿਆ, ਅੱਧਾ ਪਿੰਡ ਪਿਆ ਤੇ ਜਿਹੜਾ ਹੌਲੀ ਹੌਲੀ ਚੜ੍ਹਨ ਲੱਗੇ ਜ਼ੋਰ ਲੱਗਣਾ ਪੂਰਾ। ਮੌਲੀ ਸਾਹਿਬ ਤੇ ਨਾ ਪੂਰਾ ਜ਼ੋਰ ਹੁੰਦਾ ਵਾ, ਵਾਹਿਗੁਰੂ ਕਹਿ ਕੇ ਚੱਲਦੇ ਜਾਈਦਾ ਵਾ। ਫਿਰ ਇੱਕ ਰੈਸਟ ਕਰਕੇ ਮੈਂ ਆਇਆ ਉੱਦਾਂ, ਪਰ ਲਗਾਤਾਰ ਨਹੀਂ ਆਇਆ ਜਾਂਦਾ। ਹੁਣ ਆਹ ਗੁਰਦੁਆਰਾ ਬਾਬਾ ਜੀਵਨ ਸਿੰਘ ਦਾ ਵਾ, ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਜੇ ਆਪਾਂ ਮੁੱਖ ਕਰਾਂਗੇ ਆਨੰਦਗੜ੍ਹ ਸਾਹਿਬ ਵੱਲ ਨੂੰ ਤੇ ਸੱਜੇ ਬੰਨੇ ਇੱਥੇ ਹੀ ਜਿਹੜੀਆਂ ਪੁਰਾਤਨ ਪੌੜੀਆਂ ਵਾ, ਜਿੱਥੇ ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਆਏ ਸੀ। ਤੇ ਇਹੋ ਹੀ ਪੁਰਾਤਨ ਪੌੜੀਆਂ ਜਿਹੜੀਆਂ 84 ਪੌੜੀਆਂ ਵਾ, ਇਹਨਾਂ ਪੌੜੀਆਂ 'ਤੇ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ, ਭਾਈ ਜੈਤਾ ਜੀ, ਬਾਬਾ ਜੀਵਨ ਜੀ ਸਿੰਘ ਸ਼ਹੀਦ ਚੱਲਦੇ ਰਹੇ ਆ। ਸੰਗਤਾਂ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਚੱਲਦੀਆਂ ਰਹੀਆਂ, ਅੱਜ ਵੀ ਉਹ ਪੌੜੀਆਂ ਸਾਂਭੀਆਂ ਵਾ। ਆਓ ਹੁਣ ਦਰਸ਼ਨ ਕਰੀਏ ਉਸ ਪੁਰਾਤਨ ਪੌੜੀਆਂ ਦੇ, ਜਿਨ੍ਹਾਂ ਕਰਕੇ ਮੈਂ ਇੱਥੇ ਉਚੇਚੇ ਤੌਰ 'ਤੇ ਪਹੁੰਚਿਆ। ਆਹ ਇਤਿਹਾਸ ਸਾਂਝੇ ਸਾਂਝ ਆ ਜੀ। ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਗਿਆ। ਭਾਈ ਜੈਤਾ ਜੀ ਨੇ 29 ਸਾਲ ਇਸੇ ਸਥਾਨ 'ਤੇ ਰਹਿ ਕੇ ਸੰਗਤਾਂ ਦੀ ਸੇਵਾ ਕੀਤੀ ਫਿਰ ਬਾਅਦ 'ਚ। ਤੇ ਇਹ ਪੁਰਾਤਨ ਪੌੜੀਆਂ ਨੂੰ ਜਿਹੜੀ ਆ ਹਰ ਸਿੱਖ ਨੇ ਵਰਤੀ ਆ, ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਨੇ ਵਰਤੀ ਹੈ। 84 ਪੌੜੀਆਂ ਵਾ ਤੇ ਬਾਬਾ ਜੀਵਨ ਸਿੰਘ ਜੀ ਦੇ ਨਾਂ 'ਤੇ ਸ਼ਹੀਦ ਭਾਈ ਜੈਤਾ ਜੀ ਨੂੰ ਸ਼ਹੀਦ ਦਾ ਖਿਤਾਬ ਦਿੱਤਾ ਗਿਆ। ਆਓ ਹੁਣ ਦਰਸ਼ਨ ਕਰੀਏ ਉਸ ਪੁਰਾਤਨ ਪੌੜੀਆਂ ਦੇ। ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਂ ਦੀਆਂ ਇਤਿਹਾਸਕ ਪੁਰਾਤਨ ਪੌੜੀਆਂ ਇੱਧਰ ਹਨ ਜੀ। ਫੋਟੋ ਨਿਹਾਰ ਲਈਏ, ਬਾਕੀ ਕੱਲ੍ਹ ਥੱਲੇ ਜਾ ਕਰਦੇ ਹਾਂ। ਇਹ ਭਾਈ ਸਾਹਿਬ ਦਾ ਰਿਹਾਇਸ਼ ਸੀ, ਭਾਈ ਜੈਤਾ ਜੀ, ਭਾਈ ਬਾਬਾ ਤੀਰਥ ਸਿੰਘ ਜੀ ਮੁੱਖ ਪ੍ਰਬੰਧਕ। ਤੇ ਇੱਧਰ ਪੁਰਾਤਨ ਪੌੜੀਆਂ ਵਾ, 84 ਪੌੜੀਆਂ, ਤੁਹਾਨੂੰ ਥਾਂ ਥਾਂ 'ਤੇ ਬੋਰਡ ਲਿਖੇ ਮਿਲ ਜਾਣਗੇ। ਇਹ ਹੈ ਜੀ ਉਹ ਪੁਰਾਤਨ ਪੌੜੀਆਂ। ਪਹਿਲਾਂ 84 ਪੌੜੀਆਂ ਉਤਰੀਏ, ਫਿਰ ਮੈਂ ਇੱਦਾਂ ਹੀ ਚੜ੍ਹਾਂਗਾ। ਕਿਉਂਕਿ ਚਰਨ ਛੋਹ ਪ੍ਰਾਪਤ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਬਾਕੀ ਤੇ ਕੰਮ ਨਵਾਂ ਬਣ ਜਾਂਦਾ, ਪਰ ਇਹ ਜਿਹੜੀ ਹੈ ਨਾ ਮਿੱਟੀ, ਇਹ ਮੱਥੇ 'ਤੇ ਲਾਉਣ ਵਾਲੀ ਆ। ਇਹ ਮੱਥੇ ਲਾਓ ਆਪਣੇ, ਇਹਦੇ ਵਿੱਚ ਇਤਿਹਾਸ ਲੁਕਿਆ। ਇਹਨਾਂ ਇੱਟਾਂ ਨੇ ਸਭ ਕੁਛ ਵੇਖਿਆ। ਜਦੋਂ ਲਾ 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 ਮੱਚ ਗਈ ਹੋਣੀ ਆ ਪੂਰੇ ਆਨੰਦਪੁਰ ਸਾਹਿਬ ਵਿੱਚ, ਗੁਰੂ ਸਾਹਿਬ ਨੇ ਛੱਡਣ ਦਾ ਫੈਸਲਾ ਕੀਤਾ ਹੋਣਾ ਤੇ ਇਹਨਾਂ ਇੱਟਾਂ ਨੇ ਸਭ ਕੁਝ ਵੇਖਿਆ, ਇਹਨਾਂ ਪੌੜੀਆਂ ਨੇ ਸਭ ਕੁਝ ਵੇਖਿਆ। ਹੋ ਸਕਦਾ ਕੁਝ ਇਹਨਾਂ ਨੂੰ ਆਹ ਮੇਨਟੇਨ ਕਰਨ ਵਾਸਤੇ ਆਹ ਮਸਾਲਾ ਲਾ ਤਾ ਹੋਵੇ, ਪਰ ਆਹ ਚੀਜ਼ ਉਹੀ ਆ, ਇੱਟਾਂ ਉਹੀ ਆ। ਇਹਨਾਂ ਅਹਿਸਾਸ ਆਉਂਦਾ ਸਾਨੂੰ, ਇੱਕ ਫੀਲ ਆਉਂਦੀ ਆ। ਜਦੋਂ ਵੀ ਆਨੰਦਪੁਰ ਸਾਹਿਬ ਆਓ, ਕਿਲ੍ਹਾ ਆਨੰਦਗੜ੍ਹ ਆਓ। ਕਿਲ੍ਹਾ ਆਨੰਦਗੜ੍ਹ ਦੇ ਵਿੱਚ ਹੀ ਮਾਤਾ ਸਾਹਿਬ ਕੌਰ ਜੀ ਦਾ ਸਥਾਨ ਆ ਤੇ ਉੱਥੇ ਹੀ ਬਾਬਾ ਜੀਵਨ ਸਿੰਘ ਜੀ ਦਾ ਰਿਹਾਇਸ਼ ਆ। ਤੇ 84 ਪੌੜੀਆਂ ਜ਼ਰੂਰ ਉਤਰ ਕੇ ਇੱਕ ਅਹਿਸਾਸ ਲਓ ਵੀ ਅਸੀਂ ਗੁਰੂ ਸਾਹਿਬ ਜੀ ਅਸੀਂ ਹੈਗੇ ਆ, ਭਾਵੇਂ ਮਾੜੇ ਆ, ਭਾਵੇਂ ਸਾਡੇ 'ਚ ਐਬ ਆ, ਪਰ ਆਪਾਂ ਤੁਹਾਡੇ ਹੀ ਆ, ਐਬੀ ਆ, ਜੋ ਮਰਜ਼ੀ ਆ, ਹੈਗੇ ਤੁਹਾਡੇ ਹੀ ਆ, ਤੁਹਾਡੇ ਵਾਸਤੇ ਅਸੀਂ ਤਿਆਰ ਆ। ਪੰਥ ਨੂੰ ਇੱਕ ਸਪੋਰਟ ਮਿਲਦੀ ਆ, ਆਪਣੇ ਮਨ ਨੂੰ ਸਪੋਰਟ ਮਿਲਦੀ ਆ ਵੀ ਸਾਡਾ ਕੋਈ ਪੁਰਾਤਨ ਚੀਜ਼ ਹੈਗੀ ਆ, ਇਤਿਹਾਸ ਬਣਿਆ ਰਹਿੰਦਾ ਵਾ। ਜਦੋਂ ਪੁਰਾਤਨ ਚੀਜ਼ਾਂ ਮੁੱਕਣੀਆਂ ਸ਼ੁਰੂ ਹੁੰਦੀਆਂ, ਫਿਰ ਉਹ ਇਤਿਹਾਸ ਬਣਨ ਲੱਗ ਪੈਂਦਾ ਵਾ, ਫਿਰ ਨਵੀਂ ਪੀੜ੍ਹੀ ਮੰਨਣਾ ਬੰਦ ਕਰ ਦਿੰਦੀ ਆ ਵੀ ਇਹ ਤਾਂ ਕਦੇ ਗੱਲ ਹੈ ਹੀ ਨਹੀਂ। ਤੇ ਇਹ ਗੱਲ ਹੈਗੀ ਆ ਤੇ ਇਹ ਗੱਲ ਨੂੰ ਵੱਧ ਤੋਂ ਵੱਧ ਡਾਕੂਮੈਂਟੇਸ਼ਨ ਕਰਨਾ ਚਾਹੀਦਾ ਵਾ। ਇਹ ਇਹਦਾ ਬਿਲਕੁਲ ਆਲਾ ਦੁਆਲਾ ਵਾ। ਮੈਂ ਬਹਿ ਕੇ ਥੋੜ੍ਹੀ ਜਿਹੀ ਰੈਸਟ ਕਰਨ ਡਿਆ ਵਾਂ। ਅੱਧੀਆਂ ਪੌੜੀਆਂ ਉਤਰ ਚੁੱਕਿਆ ਵਾਂ, ਅੱਧੀਆਂ ਉਤਰ ਕੇ ਫਿਰ ਆਪਾਂ ਆਪਣਾ ਪੈਂਡਾ ਸ਼ੁਰੂ ਕਰਦੇ ਹਾਂ ਵਾਪਸੀ ਦਾ। ਮੇਰੇ ਦਿਲ 'ਚ ਬੜੇ ਚਿਰ ਦਾ ਸੀ, ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਹੁਣਾਂ ਦੀ ਵੀਡੀਓ ਵੇਖੀ ਸੀ ਮੈਂ, ਉਦੋਂ ਦਾ ਮੇਰੇ ਦਿਲ 'ਚ ਸੀ ਵੀ ਮੈਂ ਇਹ ਪੁਰਾਤਨ ਪੌੜੀਆਂ ਨੂੰ ਆਪਣੇ ਮੱਥੇ ਨਾਲ ਲਾਉਣਾ ਹੀ ਲਾਉਣਾ ਵਾ। ਤੇ ਅੱਜ ਉਹ ਮੌਕਾ ਆ ਗਿਆ। ਸਾਹਿਬਜ਼ਾਦੇ ਨਿੱਕੇ ਨਿੱਕੇ ਖੇਡਦੇ ਹੋਣੇ ਇੱਥੇ। ਆਹ ਇੱਟਾਂ ਨਿੱਕੀਆਂ ਹੀ ਆ, ਆਹ ਵੇਖੋ, ਆਹ ਇੱਟਾਂ ਉਹੀ ਆ, ਨਿੱਕੀਆਂ ਨਿੱਕੀਆਂ ਇੱਟਾਂ ਨਾਨਕਸ਼ਾਹੀ। ਹੁਣ ਅਸੀਂ ਆਪਣੇ ਦੁਨਿਆਵੀ ਦੇ ਮਾੜੇ ਪੈਰਾਂ ਨਾਲ ਉਤਰ ਆਏ ਹਾਂ, ਹੁਣ ਤਾਂਹ ਚੜ੍ਹਨ ਦੀ ਕੋਸ਼ਿਸ਼ ਕਰਨੇ ਆ। ਰੱਬ ਨੂੰ ਕੁਝ ਨਾ ਕੁਝ ਸਾਡਾ ਜਿਹੜਾ ਵਾ ਭਾਵਨਾ ਨੂੰ ਫਲ ਲੱਗੇ ਤੇ ਇਹ ਜਿਹੜੀ ਚੀਜ਼ ਸਾਂਭ ਕੇ ਰੱਖੀ ਆ, ਵੱਧ ਤੋਂ ਵੱਧ ਕੋਸ਼ਿਸ਼ ਹੋਣੀ ਚਾਹੀਦੀ ਹੈ ਵੀ ਹਰ ਗੁਰੂ ਘਰ ਕੁਝ ਨਾ ਕੁਝ ਪੁਰਾਤਨ ਸਾਂਭ ਲਿਆ ਜਾਏ, ਬਜਾਏ ਕਿ ਗਵਾਉਣ ਦੇ। ਹਾਂ, ਨਿੱਕੀਆਂ ਇੱਟਾਂ ਲੱਗੀਆਂ, ਮੈਨੂੰ ਖੁਸ਼ੀ ਹੋਈ ਆ। ਆਹ ਸਭ ਨਿੱਕੀਆਂ ਇੱਟਾਂ ਵਾ। ਚਲੋ ਜੀ, ਮੈਂ ਹੌਲੀ ਹੌਲੀ ਚੜ੍ਹਨਾ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਜੀ। ਕੁਝ ਕਮਰੇ ਜਾ ਕੇ, ਪਰਿਵਾਰ ਮੈਂ ਛੱਡ ਕੇ ਆਇਆ ਕਮਰੇ ਵਿੱਚ, ਕਿਉਂਕਿ ਮੇਰਾ ਤੁਰਨ ਦਾ ਕੰਮ ਜ਼ਿਆਦਾ ਸੀ। ਮੈਂ ਉਹਨਾਂ ਨੂੰ ਲੈ ਕੇ ਫਿਰ ਰਾਤੀ ਆਪਾਂ ਘੜੀ ਕੁ ਆਨੰਦਪੁਰ ਸਾਹਿਬ ਨਤਮਸਤਕ ਹੋਵਾਂਗੇ। ਰੱਬ ਦੀ ਜਿਹੜੀ ਆ ਚਰਨ ਭੂਮੀ ਆ, ਆਪਣੇ ਮੱਥੇ 'ਤੇ ਪਰਸਾਂਗੇ, ਲਾਵਾਂਗੇ ਤੇ ਥੋੜ੍ਹਾ ਬਹੁਤਾ ਆਪਣਾ ਜਿਹੜਾ ਜਨਮ ਆ, ਉਹਨੂੰ ਸਵਾਰਨ ਦੀ ਕੋਸ਼ਿਸ਼ ਕਰਾਂਗੇ ਜੀ। ਹੁਣ ਇਹ ਇੰਨੀ ਸਾਂਝ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ, ਜਿਹੜਾ ਕਿ ਢਹਿ ਢੇਰੀ ਕਰਤਾ ਗਿਆ ਸੀ, ਪਰ ਇਹਨੂੰ ਫਿਰ ਵੀ ਥੋੜ੍ਹਾ ਜਿਹਾ ਬਚਾਇਆ ਗਿਆ। ਕੁਝ ਪੁਰਾਣੀ ਦਿੱਖ ਰੱਖੀ ਗਈ, ਇੱਥੇ ਵੀ ਬਰੀਕ ਇੱਟਾਂ ਹੈਗੀਆਂ ਨੇ। ਇਹ ਕਿਲ੍ਹਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਕਿਲ੍ਹਿਆਂ 'ਚ ਏਕਿਆ ਜੀ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਜੀ ਨੇ ਸੰਮਤ 1746, ਸੰਨ 1699 ਤੋਂ 1705 ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ। ਕਿਲ੍ਹੇ ਦੇ ਅੰਦਰ ਗੁਰੂ ਸਾਹਿਬ ਜੀ ਸਮੇਂ ਦੀ ਪੁਰਾਤਨ ਬਾਉਲੀ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਗੁਰੂ ਸਾਹਿਬ ਜੀ ਦੇ ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ, ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਵੱਲੋਂ ਹਮਲਾ ਨਾ ਕਰਨ ਦੀਆਂ ਕਸਮਾਂ ਖਾਣ ਤੇ ਗੁਰੂ ਸਾਹਿਬ ਜੀ ਨੇ ਇੱਥੋਂ ਕਿਲ੍ਹਾ ਖਾਲੀ ਕਰਕੇ ਸਮੂਹ ਸਿੰਘਾਂ ਸਮੇਤ ਚਮਕੌਰ ਸਾਹਿਬ ਨੂੰ ਚਾਲੇ ਪਾ ਦਿੱਤੇ। ਇਹ ਇਤਿਹਾਸ ਲਿਖਿਆ ਜੀ। ਆਹ ਇੱਟਾਂ ਪੁਰਾਣੀਆਂ ਕਿਲ੍ਹੇ ਦੀਆਂ। ਹੋਰ ਜੀ। ਆਈਆਂ ਜੀ ਆਨੰਦਪੁਰ ਸਾਹਿਬ। ਕਿੱਥੋਂ ਜੀ?
ਇਹ ਲਖੀਮਪੁਰ, ਜ਼ਿਲ੍ਹਾ ਲਖੀਮਪੁਰ ਖੀਰੀ ਤੋਂ ਜੀ।
ਅੱਛਾ ਜੀ।
ਯੂਪੀ ਤੋਂ।
ਅੱਜ ਹੀ ਆਏ?
ਹਾਂਜੀ।
ਹਾਂ, ਦਰਿਆ ਆਪਣਾ ਵਗਦਾ ਹੀ ਦਰਿਆ, ਹੁਣ ਦਰਿਆ ਆਪਣਾ ਨਾ ਬਲਦਾ ਰਹਿੰਦਾ ਵਾ। 50 ਸਾਲ 'ਚ ਮੈਂ ਕਿਹਾ ਤਿੰਨ ਚਾਰ ਵਾਰੀ ਤੇ ਆਪਣੇ ਰੁੱਖ ਬਦਲ ਦਿੰਦਾ। ਹਾਂ, ਚਲੋ ਠੀਕ ਹੈ ਜੀ। ਖਾਲਸਾ ਫਤਿਹ ਜੀ।